ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੀਆਂ ਚਰਚਾਵਾਂ ਹਰ ਪਾਸੇ ਹੋ ਰਹੀਆਂ ਨੇ। ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਕਿਸੇ ਵੱਡੇ ਕਾਕੇ ਦਾ ਵਿਆਹ ਹੁੰਦਾ ਹੈ, ਉਹ ਵੱਡੀਆਂ ਵੱਡੀਆਂ ਗੱਡੀਆਂ ਸਜਾ ਕੇ ਲੈ ਕੇ ਜਾਂਦਾ ਹੈ, ਤੇ ਜਦੋਂ ਗੱਲ ਆਉਂਦੀ ਹੈ ਕਿ ਰਜਵਾੜਿਆਂ ਦਾ ਵਿਆਹ ਹੁੰਦਾ ਹੈ, ਉੱਥੇ ਫਿਰ ਹੈਲੀਕਾਪਟਰਾਂ ਦੇ ਉੱਤੇ ਬਰਾਤ ਆਉਣੀ ਕੋਈ ਅਚੰਭਾ ਨਹੀਂ ਹੈ। ਆਪਾਂ ਵੇਖਿਆ ਹੈ ਪਿੰਡ ਦੇ ਵਿੱਚ ਕਈ ਲੋਕ ਹੈਲੀਕਾਪਟਰਾਂ ਦੇ ਉੱਤੇ, ਜਿਹੜੇ ਬਹੁਤੇ ਅਮੀਰ ਹੁੰਦੇ ਆ, ਉੱਥੇ ਬਰਾਤ ਲੈ ਕੇ ਆਉਂਦੇ ਆ। ਇੱਥੇ ਹੈਲੀਕਾਪਟਰ ਤਿੰਨ ਤਿੰਨ ਉਤਰੇ, ਸਿੱਧੇ ਬਾਦਲ ਪਿੰਡ ਉਤਰੇ ਤੇ ਉੱਥੇ ਜਾ ਕੇ ਉਹਨਾਂ ਨੇ ਸਿੱਧਾ ਬਰਾਤ ਲੈ ਕੇ ਲੰਬੀ ਤੋਂ ਬਾਦਲ ਪਿੰਡ ਗਏ, ਜਿੱਥੇ ਸੁਖਬੀਰ ਸਿੰਘ ਬਾਦਲ ਦੀ ਵੱਡੀ ਬੇਟੀ ਹਰਕੀਰਤ ਕੌਰ ਦੇ ਪਰਿਵਾਰ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ। 1000 ਤੋਂ ਵੱਧ ਲੋਕ ਸੀ ਜਿਹੜੇ ਬਰਾਤ ਦਾ ਜੀ ਆਇਆਂ ਕਹਿਣ ਨੂੰ ਤਿਆਰ ਸੀ। ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਉਸਦੇ ਨਾਲ ਮਜੀਠੀਆ ਪਰਿਵਾਰ ਵੀ ਮੌਜੂਦ ਸੀ ਬਰਾਤ ਨੂੰ ਜੀ ਆਇਆਂ ਕਹਿਣ ਨੂੰ, ਕਿਉਂਕਿ ਉਹ ਵੀ ਇੱਕ ਵੱਡੇ ਪਰਿਵਾਰ ਦੇ ਨਾਲ ਨਾਤਾ ਜੁੜਿਆ ਹੋਇਆ ਹੈ। ਅਮਰੀਕਾ ਦਾ ਵੱਡਾ ਕਾਰੋਬਾਰੀ ਬਰਾਤ ਲੈ ਕੇ ਜਦੋਂ ਪੰਜਾਬ ਦੇ ਵਿੱਚ ਆਇਆ, ਫਿਰ ਲੋਕ ਗੱਲਾਂ ਕਰ ਰਹੇ ਸੀ ਕਿ ਵਾਕਈ ਵਿਆਹ ਹੋਵੇ ਤਾਂ ਇਹ ਜਿਹਾ ਹੋਵੇ, ਕਿਉਂਕਿ ਇੱਕ ਹੈਲੀਕਾਪਟਰ ਨਹੀਂ, ਤਿੰਨ ਤਿੰਨ ਹੈਲੀਕਾਪਟਰਾਂ ਦੇ ਵਿੱਚ, ਪ੍ਰਾਈਵੇਟ ਜੱਟਾਂ ਦੇ ਵਿੱਚ ਜਿਹੜੀ ਬਰਾਤ ਆਈ ਸੀ ਤੇ ਸਿੱਧੀ ਜਾ ਕੇ ਜਦੋਂ ਜਾ ਰਹੀ ਸੀ ਗੱਡੀਆਂ ਦਾ ਕਾਫਲਾ, ਉਦੋਂ ਪਤਾ ਲੱਗਦਾ ਸੀ ਕਿ ਅੱਜ ਕਿਸੇ ਰਾਜੇ ਦਾ ਵਿਆਹ ਏ। ਆਮ ਤੌਰ ਤੇ ਆਪਾਂ ਵੇਖਿਆ ਹੋਵੇਗਾ ਕਿ ਰਾਜੇ ਦਾ ਰਾਜਕੁਮਾਰੀ ਦੇ ਨਾਲ ਵਿਆਹ ਏ, ਤੇ ਅੱਜ ਦੇ ਜ਼ਮਾਨੇ ਦੇ ਵਿੱਚ ਜੇਕਰ ਰਾਜਕੁਮਾਰੀ ਵੇਖਣੀ ਹੋਵੇ ਤੇ ਉਹ ਜਿਸ ਤਰੀਕੇ ਦੇ ਨਾਲ ਪੰਜ ਵਾਰੀਆਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੋਤੀ ਦਾ ਵਿਆਹ ਕਿਸੇ ਰਾਜਕੁਮਾਰੀ ਦੇ ਵਿਆਹ ਤੋਂ ਘੱਟ ਨਹੀਂ ਸੀ, ਕਿਉਂਕਿ ਉੱਥੇ ਕੋਈ ਅਜਿਹੀ ਸ਼ੈ ਨਹੀਂ ਸੀ ਦੁਨੀਆ ਦੀ ਜਿਹੜੀ ਉੱਥੇ ਵਿਆਹ ਦੇ ਵਿੱਚ ਮੌਜੂਦ।